ਪੰਜਾਬ ਵਾਸੀਆਂ ਤੇ ਇੱਕ ਵਾਰ ਫਿਰ ਤੋਂ ਖਤਰਾ ਮੰਡਰਾਉਣ ਲੱਗਾ ਹੈ। ਸਤਲੁਜ ਦਰਿਆ ਦਾ ਬੰਨ੍ਹ ਟੁੱਟਣ ਕੰਢੇ ਪਹੁੰਚਣ ਵਾਲਾ ਹੈ। ਇਸੇ ਦੇ ਸਬੰਧ ਵਿੱਚ ਵਾਤਾਵਰਣ ਪ੍ਰੇਮੀ ਸੰਤ ਬਲਵੀਰ ਸਿੰਘ ਸੀਚੇਵਾਲ ਨੇ ਨੌਜਵਾਨਾਂ ਨੂੰ ਖਾਸ ਅਪੀਲ ਕੀਤੀ ਹੈ। ਵੀਡੀਓ ਜਾਰੀ ਕਰਦੇ ਹੋਏ ਸੰਤ ਸੀਚੇਵਾਲ ਨੇ ਦੱਸਿਆ ਕਿ ਮੰਡਾਲਾ ਸਨਾ ਵਿੱਚ ਪਿਛਲੀ ਵਾਰ ਵੀ ਸਤਲੁਜ ਦਾ ਬੰਨ੍ਹ ਟੁੱਟਣ ਕਾਰਨ ਵੱਡਾ ਨੁਕਸਾਨ ਹੋਇਆ ਸੀ। ਉਹਨਾਂ ਕਿਹਾ ਕਿ ਬੇਸ਼ੱਕ ਸਤਲੁਜ ਵਿੱਚ ਪਾਣੀ ਅਜੇ 45,000 ਦੇ ਕਿਊਸਿਕ ਹੈ, ਪਰ ਜੇਕਰ ਪਾਣੀ ਵਧਣ ਕਾਰਨ ਬੰਨ੍ਹ ਟੁੱਟ ਗਿਆ ਤਾਂ ਬੇਹੱਦ ਨੁਕਸਾਨ ਹੋਵੇਗਾ।
ਇਸ ਵੇਲੇ ਅਸੀਂ ਖੜੇ ਹਾਂ ਮੰਡਾਲਾ ਸੰਨਾ, ਜਿੱਥੇ ਪਿਛਲੇ ਸਾਲ ਬੰਨ੍ਹ ਟੁੱਟਾ ਸੀ। ਉਦੋਂ ਘੱਟੋ ਘੱਟ 300 ਮੀਟਰ ਇਹ ਦੱਖਣ ਵਾਲੇ ਪਾਸੇ ਆ, ਇਹ ਢਾਹ ਲੱਗੀ ਹੋਈ ਆ। ਤੇ ਪਰਲੇ ਪਾਸੇ ਤੁਸੀਂ ਦੇਖੋ ਨਾ, ਇਹ ਜਿਹੜਾ ਪਾਣੀ ਆ, ਪਾਣੀ ਭਾਵੇਂ ਬਹੁਤ ਥੋੜਾ, ਤਕਰੀਬਨ 40-45 ਹਜ਼ਾਰ ਕਿਊਸਕ ਆ, ਪਰ ਇਹ ਉਧਰਲੇ ਪਾਸੇ ਇਹਨਾਂ ਨੇ ਮੋਗੇ ਵਾਲੇ ਪਾਸੇ ਵੀ ਬੰਨ੍ਹ ਨੂੰ ਢਾਹ ਲਾਈ ਹੋਈ ਆ, ਬੰਨ੍ਹ ਥੱਲੋਂ ਕੱਢ ਦਿੱਤਾ, ਤੇ ਇਧਰਲੇ ਬੰਨੇ ਵੀ ਢਾਹ ਲੱਗੀ ਹੋਈ ਆ। ਸੋ ਸਾਰਾ ਮਹਿਕਮਾ ਲੱਗਾ ਹੋਇਆ। ਤੁਸੀਂ ਦੇਖੋਗੇ ਤਹਿਸੀਲਦਾਰ ਸਾਹਿਬ ਆਪ ਬੋਰੀਆਂ ਚੱਕਣ ਡਏ ਆ। ਸੋ ਅਸੀਂ ਬੇਨਤੀ ਕਰਾਂਗੇ ਸਾਰੇ ਇਸ ਮੰਡ ਏਰੀਏ ਦੇ ਨੌਜਵਾਨਾਂ ਨੂੰ, ਜਿਹੜੇ ਘਰਾਂ 'ਚ ਬੈਠੇ ਆ, ਜਿਹੜੇ ਮਸ਼ੀਨਾਂ ਨੂੰ ਤੇਲ ਲਾਈ ਫਿਰਦੇ ਸੀ, ਝੋਨਾ ਵੱਢਣਾ, ਸੋ ਉਹਨਾਂ ਨੂੰ ਬੇਨਤੀ ਹੈ ਕਿ ਇਹ ਥੋੜੇ ਕੰਮ ਦਿਹਾੜੀ ਛੱਡੋ ਤੇ ਸਾਰੇ ਇੱਥੇ ਆਓ। ਇਹ ਜੇ ਇਹਦੇ ਪੈਰ ਨਿਕਲ ਗਏ ਬੰਨ੍ਹ ਦੇ ਤੇ ਫੇਰ ਇਹ ਝੋਨਾ ਤੁਹਾਡਾ ਵਿੱਚੇ ਰਹਿ ਜਾਊਗਾ। ਸੋ ਪਹਿਲਾਂ ਇਹਨੂੰ ਆਪਾਂ ਸੇਫ ਕਰੀਏ ਤੇ ਦਿਹਾੜੀ ਦੋ ਦਿਹਾੜੀ ਡੰਗ ਦਾ ਕੰਮ ਆ। ਤੇ ਤੁਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਖਾਸ ਕਰਕੇ ਨੌਜਵਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਬੋਰੇ ਚੱਕ ਕੇ ਇੱਥੇ ਕਰੇਟ ਲਾਉਣੇ ਆ ਤੇ ਫਟਾਫਟ ਆ ਜਾਓ। ਗੁਰੂ ਕਿਰਪਾ ਕਰੂਗਾ, ਮਹਾਰਾਜ ਦੀ ਮਿਹਰ ਹੋ ਜਾਣੀ ਆ, ਪਰ ਤੁਹਾਡਾ ਆਉਣਾ ਬਹੁਤ ਜ਼ਰੂਰੀ ਹੈ। ਤੁਸੀਂ ਆਓ, ਇਹਦੇ ਹਿੱਸੇਦਾਰ ਬਣੋ। ਸਾਰੇ ਅਸੀਂ ਸੇਵਾਦਾਰਾਂ ਨੂੰ ਵੀ ਬੇਨਤੀ ਕਰਦੇ ਹਾਂ, ਜ਼ਰੂਰ ਟਾਈਮ ਕੱਢ ਕੇ ਇੱਥੇ ਛੇਤੀ ਤੋਂ ਛੇਤੀ ਆਓ, ਕਿਉਂਕਿ ਢਾਹ ਇੱਥੇ ਲੱਗ ਚੁੱਕੀ ਹੈ। ਤੁਸੀਂ ਦੇਖੋਗੇ ਰੋੜ੍ਹੀ ਜਾ ਰਿਹਾ, ਪਾਣੀ ਥੋੜਾ ਪਰ ਸਪੀਡ ਉਹਦੀ ਜ਼ਿਆਦਾ ਵਾ, ਪੈਰ ਕੱਢੀ ਜਾ ਰਿਹਾ। ਇਹਦੇ ਵਾਸਤੇ ਆਪਾਂ ਨੂੰ ਇਹ ਜਿਹੜੀ ਹੈਗੀ ਆ ਨੋਚ ਲਾਉਣੀ ਪੈਣੀ, ਉਹਦੇ ਵਾਸਤੇ ਲੱਗੇ ਹੋਏ ਆ। ਸਾਰਾ ਪ੍ਰਸ਼ਾਸਨ ਵੀ ਲੱਗਾ, ਡਰੇਨ ਵਿਭਾਗ ਲੱਗਾ, ਤੇ ਤੁਸੀਂ ਵੀ ਆਓ, ਇਹਦੇ ਨਾਲ ਹੈਲਪ ਕਰੀਏ ਤਾਂ ਕਿ ਛੇਤੀ ਤੋਂ ਛੇਤੀ ਰੁਕ ਜਾਏ। ਬਹੁਤ ਬਹੁਤ ਧੰਨਵਾਦ।
ਪੰਜਾਬ ਵਾਸੀਆਂ ਤੇ ਇੱਕ ਵਾਰ ਫਿਰ ਤੋਂ ਖਤਰਾ ਮੰਡਰਾਉਣ ਲੱਗਾ ਹੈ। ਸਤਲੁਜ ਦਰਿਆ ਦਾ ਬੰਨ੍ਹ ਟੁੱਟਣ ਕੰਢੇ ਪਹੁੰਚਣ ਵਾਲਾ ਹੈ। ਇਸੇ ਦੇ ਸਬੰਧ ਵਿੱਚ ਵਾਤਾਵਰਣ ਪ੍ਰੇਮੀ ਸੰਤ ਬਲਵੀਰ ਸਿੰਘ ਸੀਚੇਵਾਲ ਨੇ ਨੌਜਵਾਨਾਂ ਨੂੰ ਖਾਸ ਅਪੀਲ ਕੀਤੀ ਹੈ। ਵੀਡੀਓ ਜਾਰੀ ਕਰਦੇ ਹੋਏ ਸੰਤ ਸੀਚੇਵਾਲ ਨੇ ਦੱਸਿਆ ਕਿ ਮੰਡਾਲਾ ਸਨਾ ਵਿੱਚ ਪਿਛਲੀ ਵਾਰ ਵੀ ਸਤਲੁਜ ਦਾ ਬੰਨ੍ਹ ਟੁੱਟਣ ਕਾਰਨ ਵੱਡਾ ਨੁਕਸਾਨ ਹੋਇਆ ਸੀ। ਉਹਨਾਂ ਕਿਹਾ ਕਿ ਬੇਸ਼ੱਕ ਸਤਲੁਜ ਵਿੱਚ ਪਾਣੀ ਅਜੇ 45,000 ਦੇ ਕਿਊਸਿਕ ਹੈ, ਪਰ ਜੇਕਰ ਪਾਣੀ ਵਧਣ ਕਾਰਨ ਬੰਨ੍ਹ ਟੁੱਟ ਗਿਆ ਤਾਂ ਬੇਹੱਦ ਨੁਕਸਾਨ ਹੋਵੇਗਾ।
ਇਸ ਵੇਲੇ ਅਸੀਂ ਖੜੇ ਹਾਂ ਮੰਡਾਲਾ ਸੰਨਾ, ਜਿੱਥੇ ਪਿਛਲੇ ਸਾਲ ਬੰਨ੍ਹ ਟੁੱਟਾ ਸੀ, ਉਦੋਂ ਘੱਟੋ ਘੱਟ 300 ਮੀਟਰ ਇਹ ਦੱਖਣ ਵਾਲੇ ਪਾਸੇ ਇਹ ਢਾਹ ਲੱਗੀ ਹੋਈ ਆ। ਤੇ ਪਰਲੇ ਪਾਸੇ ਤੁਸੀਂ ਦੇਖੋ ਨਾ, ਇਹ ਜਿਹੜਾ ਪਾਣੀ ਆ, ਪਾਣੀ ਭਾਵੇਂ ਬਹੁਤ ਥੋੜਾ, ਤਕਰੀਬਨ 40-45 ਹਜ਼ਾਰ ਕਿਊਸਕ ਆ, ਪਰ ਇਹ ਉਧਰਲੇ ਪਾਸੇ ਇਹਨਾਂ ਨੇ ਮੋਗੇ ਵਾਲੇ ਪਾਸੇ ਵੀ ਬੰਨ੍ਹ ਨੂੰ ਢਾਹ ਲਾਈ ਹੋਈ ਆ, ਬੰਨ੍ਹ ਥੱਲੋਂ ਕੱਢ ਦਿੱਤਾ ਤੇ ਇਧਰਲੇ ਬੰਨੇ ਵੀ ਢਾਹ ਲੱਗੀ ਹੋਈ ਆ। ਸੋ ਸਾਰਾ ਮਹਿਕਮਾ ਲੱਗਾ ਹੋਇਆ। ਤੁਸੀਂ ਦੇਖੋਗੇ ਤਹਿਸੀਲਦਾਰ ਸਾਹਿਬ ਆਪ ਬੋਰੀਆਂ ਚੱਕਣ ਡਏ ਆ। ਸੋ ਅਸੀਂ ਬੇਨਤੀ ਕਰਾਂਗੇ ਸਾਰੇ ਇਸ ਮੰਡ ਏਰੀਏ ਦੇ ਨੌਜਵਾਨਾਂ ਨੂੰ, ਜਿਹੜੇ ਘਰਾਂ 'ਚ ਬੈਠੇ ਆ, ਜਿਹੜੇ ਮਸ਼ੀਨਾਂ ਨੂੰ ਤੇਲ ਲਾਈ ਫਿਰਦੇ ਸੀ ਝੋਨਾ ਵੱਢਣਾ, ਸੋ ਉਹਨਾਂ ਨੂੰ ਬੇਨਤੀ ਹੈ ਕਿ ਇਹ ਥੋੜੇ ਕੰਮ ਦਿਹਾੜੀ ਛੱਡੋ ਤੇ ਸਾਰੇ ਇੱਥੇ ਆਓ। ਇਹ ਜੇ ਇਹਦੇ ਪੈਰ ਨਿਕਲ ਗਏ ਬੰਨ੍ਹ ਦੇ ਤੇ ਫੇਰ ਇਹ ਝੋਨਾ ਤੁਹਾਡਾ ਵਿੱਚੇ ਰਹਿ ਜਾਊਗਾ। ਸੋ ਪਹਿਲਾਂ ਇਹਨੂੰ ਆਪਾਂ ਸੇਫ ਕਰੀਏ ਤੇ ਦਿਹਾੜੀ ਦੋ ਦਿਹਾੜੀ ਡੰਗ ਦਾ ਕੰਮ ਆ। ਤੇ ਤੁਸੀਂ ਸਾਰਿਆਂ ਨੂੰ ਬੇਨਤੀ ਕਰਦੇ ਨੇ, ਖਾਸ ਕਰਕੇ ਨੌਜਵਾਨਾਂ ਨੂੰ ਬੇਨਤੀ ਕਰਦੇ ਆ ਕਿ ਆਪਾਂ ਬੋਰੇ ਚੱਕ ਕੇ ਇੱਥੇ ਕਰੇਟ ਲਾਉਣੇ ਆ ਤੇ ਫਟਾਫਟ ਆ ਜਾਓ। ਗੁਰੂ ਕਿਰਪਾ ਕਰੂਗਾ, ਮਹਾਰਾਜ ਦੀ ਮਿਹਰ ਹੋ ਜਾਣੀ ਆ, ਪਰ ਤੁਹਾਡਾ ਆਉਣਾ ਬਹੁਤ ਜ਼ਰੂਰੀ ਹੈ। ਤੁਸੀਂ ਆਓ, ਇਹਦੇ ਹਿੱਸੇਦਾਰ ਬਣੋ। ਸਾਰੇ ਅਸੀਂ ਸੇਵਾਦਾਰਾਂ ਨੂੰ ਵੀ ਬੇਨਤੀ ਕਰਦੇ ਹਾਂ, ਜ਼ਰੂਰ ਟਾਈਮ ਕੱਢ ਕੇ ਇੱਥੇ ਛੇਤੀ ਤੋਂ ਛੇਤੀ ਆਓ, ਕਿਉਂਕਿ ਢਾਹ ਇੱਥੇ ਲੱਗ ਚੁੱਕੀ ਹੈ। ਤੁਸੀਂ ਦੇਖੋਗੇ ਰੋੜ੍ਹੀ ਜਾ ਰਿਹਾ, ਪਾਣੀ ਥੋੜਾ ਪਰ ਸਪੀਡ ਉਹਦੀ ਜ਼ਿਆਦਾ ਵਾ, ਪੈਰ ਕੱਢੀ ਜਾ ਰਿਹਾ। ਇਹਦੇ ਵਾਸਤੇ ਆਪਾਂ ਨੂੰ ਇਹ ਜਿਹੜੀ ਹੈਗੀ ਆ ਨੋਚ ਲਾਉਣੀ ਪੈਣੀ, ਉਹਦੇ ਵਾਸਤੇ ਲੱਗੇ ਹੋਏ ਆ। ਸਾਰਾ ਪ੍ਰਸ਼ਾਸਨ ਵੀ ਲੱਗਾ, ਡਰੇਨ ਵਿਭਾਗ ਲੱਗਾ, ਤੇ ਤੁਸੀਂ ਵੀ ਆਓ, ਇਹਦੇ ਨਾਲ ਹੈਲਪ ਕਰੀਏ ਤਾਂ ਕਿ ਛੇਤੀ ਤੋਂ ਛੇਤੀ ਰੁਕ ਜਾਏ। ਬਹੁਤ ਬਹੁਤ ਧੰਨਵਾਦ।